Sujanpur Jugyal road ਦੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਖਸਤਾ ਹਾਲਤ ਨੂੰ ਲੈ ਕੇ ਲੋਕਾਂ ਵੱਲੋਂ ਰੋਡ ਜਾਮ ਕਰਕੇ ਰੋਸ ਪ੍ਰਦਰਸ਼ਨ ਕਰਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਅਵਤਾਰ ਸਿੰਘ, ਸਰਪੰਚ ਗਰੀਬਦਾਸ, ਬਲਵੀਰ ਸਿੰਘ ਅਤੇ ਹੋਰਨਾਂ ਦਾ ਕਹਿਣਾ ਹੈ ਕਿ ਇਹ ਰੋਡ ਪਿਛਲੇ 20 ਸਾਲ ਤੋਂ ਖਸਤਾ ਹਾਲ ਵਿੱਚ ਹੈ। ਸਰਕਾਰ ਨੇ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਇਸ ਸਬੰਧ ਵਿੱਚ ਕਈ ਵਾਰ ਡਿਪਟੀ ਕਮਿਸ਼ਨਰ Pathankot ਨੂੰ ਮਿਲੇ, ਐਸਡੀਓ ਮੰਡੀ ਬੋਰਡ ਨੂੰ ਵੀ ਮਿਲੇ, ਪਰ ਉਹਨਾਂ ਦੀ ਸਮੱਸਿਆ ਦਾ ਹੱਲ ਨਹੀਂ ਮਿਲਿਆ। ਬੱਸ ਅਧਿਕਾਰੀਆਂ ਤੋਂ ਸਿਰਫ ਲਾਰੇ ਹੀ ਮਿਲੇ ਹਨ, ਜਿਸ ਕਰਕੇ ਉਹਨਾਂ ਨੇ ਅੱਜ ਚੱਕਾ ਜਾਮ ਕੀਤਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਰੋਡ ਦੇ ਕਾਰਨ ਲੋਕ ਬਹੁਤ ਪਰੇਸ਼ਾਨ ਹਨ ਅਤੇ ਕਈ ਹਾਦਸੇ ਵਾਪਰ ਚੁੱਕੇ ਹਨ। ਉਹਨਾਂ ਇਹ ਵੀ ਕਿਹਾ ਕਿ ਜੇਕਰ ਇਸ ਰੋਡ ਦਾ ਛੇਤੀ ਹੱਲ ਨਹੀਂ ਕੀਤਾ ਗਿਆ ਤਾਂ ਉਹ ਨੈਸ਼ਨਲ ਹਾਈਵੇ ਅਤੇ ਰੇਲ ਜਾਮ ਕਰਕੇ ਰੋਸ ਪ੍ਰਦਰਸ਼ਨ ਕਰਨਗੇ।
ਸਾਡੀ ਜੀ 15-20 ਸਾਲ ਤੋਂ ਸਮੱਸਿਆ, ਸਾਨੂੰ ਤਾਂ ਇੰਨਾ ਲੰਘਣਾ ਮੁਸ਼ਕਲ ਹੋਇਆ ਪਿਆ। ਅੱਜ ਤਾਂ ਚਲ ਕੁਝ ਮੌਸਮ ਸਾਫ਼ ਆ, ਤੇ ਜਦੋਂ ਵਰਖਾ ਪੈਂਦੀ ਆ, ਨਾ ਇੱਥੋਂ ਸਕੂਟੀ ਲੰਘਦੀ, ਨਾ ਮੋਟਰਸਾਈਕਲ ਲੰਘਦਾ, ਕੋਈ ਕਾਰ ਵਾਲਾ ਲੰਘ ਗਿਆ ਤਾਂ ਲੰਘ ਗਿਆ। ਇਹ ਅੱਜ ਤਾਂ ਨਰਕ 'ਚ ਰਹਿਣ ਦੇ ਇੱਥੇ। ਇਹ ਕਾਹਦਾ ਪੰਜਾਬ ਆ? ਇਹਦੇ ਨਾਲ ਤਾਂ ਪਹਾੜੀਏ ਲੋਕ ਸਾਡੇ ਨਾਲੋਂ ਵਧੀਆ, ਹਿਮਾਚਲ ਵਾਲੇ ਵਧੀਆ ਨੇ, ਉਹਨਾਂ ਨੇ ਸੜਕਾਂ ਵਧੀਆ ਬਣਾਤੀਆਂ। ਇਹ ਪੰਜਾਬ ਸਰਕਾਰ ਐਡੀ ਨਿਕੰਮੀ ਸਰਕਾਰ ਨਿਕਲੀ, ਉਹ ਇੱਕ ਸੜਕ ਨਹੀਂ ਬਣਾ ਸਕਦੀ, ਕਿੱਡੀ ਕੁ ਗੱਲ ਹੁੰਦੀ ਆ ਇਹ? ਅੱਜ ਤਾਂ ਇੰਨੇ ਔਖਾ, ਮੈਂ ਗਿਰ ਗਿਆ ਸੀਗਾ ਜੀ ਇੱਥੇ, ਆ ਗਿਆ, ਮੇਰੇ ਸੱਟ ਲੱਗੀ ਪਈ ਆ, ਦੇਖ ਲਓ ਹੁਣ ਜੇ ਲੱਭਦਾ ਹੀ ਹੋਵੇ ਤਾਂ। ਐਡੀ ਅੱਖ ਸੁੱਜ ਗਈ। ਚੰਗੇ ਭਲੇ ਬੰਦੇ ਗਿਰੀ ਜਾਣ ਦੇ ਇੱਥੇ, ਅਸੀਂ ਮਰਨ ਦੇ ਆ। ਇਹਦੇ ਨਾਲ ਤਾਂ ਪਿਆ ਚੰਗਾ ਬੰਦਾ ਕੀ ਗੱਡਾ ਖੜਾ ਸੀ ਜ਼ਿੰਦਗੀ ਕਰਨੀ, ਇੱਕ ਸੜਕ ਨਹੀਂ ਬਣਾ ਸਕਦੀ ਸਰਕਾਰ। ਬਹੁਤ ਦੁਖੀ ਹਾਂ ਜੀ ਅਸੀਂ। ਸਰਕਾਰ ਨੂੰ ਬੇਨਤੀ ਕਰਦੇ ਹਾਂ, ਅੱਗੇ ਡੀਸੀ ਸਾਹਿਬ ਕੋਲ ਵੀ ਅਸੀਂ ਗਏ ਹਾਂ, ਸਾਰੇ ਇਕੱਠੇ ਹੋ ਗਏ, ਚਾਰ ਪੰਜ ਵਾਰ ਮਿਲਿਆ, ਉਹ ਵੀ ਆਸ਼ਵਾਸਨ ਦਿੰਦੇ ਵੀ ਬਣ ਜਾਏਗੀ, ਬਣ ਜਾਏਗੀ, 15-20 ਦਿਨ ਰੁਕੋ ਜੀ। ਹੁਣ ਤਾਂ ਇੱਕ ਦਿਨ ਕਹਿੰਦੇ ਸੀ ਟੈਂਡਰ ਵੀ ਹੋ ਗਿਆ। ਹੁਣ ਜੇ ਟੈਂਡਰ ਵੀ ਹੋ ਗਿਆ, ਫਿਰ ਹੁਣ ਕਸਰ ਕਾਹਦੀ ਆ? ਇਸ ਕਰਕੇ ਬੇਨਤੀ ਹੈ ਜਲਦੀ ਤੋਂ ਜਲਦੀ ਬਣਾਓ, ਸਾਡੇ ਨਹੀਂ ਧਰਨੇ ਪ੍ਰਦਰਸ਼ਨ ਚੱਲਦੇ ਹੀ ਰਹਿਣਗੇ ਇਸ ਤਰ੍ਹਾਂ ਇਹ।
ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਖੋ ਜੀ, 15-20 ਸਾਲ ਤੋਂ ਸਾਡੀ ਇਹ ਸੜਕ ਜਿਹੜੀ ਅਸੀਂ ਨਰਕ 'ਚੋਂ ਗੁਜ਼ਰ ਰਹੇ ਹਾਂ। ਇਹ ਸੁਜਾਨਪੁਰ ਤੋਂ ਲੈ ਕੇ ਜਗਿਆਲ ਦੀ ਜਿਹੜੀ ਸੜਕ ਹੈ, ਇਹਦਾ ਇੰਨਾ ਕੁ ਬੁਰਾ ਹਾਲ ਹੈ ਕਿ ਸਾਡਾ ਲੰਘਣਾ ਇੰਨਾ ਮੁਸ਼ਕਲ ਹੋ ਗਿਆ ਕਿ ਸਾਨੂੰ ਤੇ ਆਦੀਵਾਸੀਆਂ ਤੋਂ ਵੀ ਪਿੱਛੇ ਰਹਿਣਾ ਪੈ ਗਿਆ। ਇਹ ਸੜਕ ਨੂੰ ਬਾਰ-ਬਾਰ ਅਸੀਂ ਪ੍ਰਸ਼ਾਸਨ ਤੇ ਵੀ ਮੰਗ ਕੀਤੀ ਆ, ਲੇਕਿਨ ਪ੍ਰਸ਼ਾਸਨ ਤੇ ਬਿਲਕੁਲ ਜੂੰ ਨਾ ਸਰਕੀ। ਅਸੀਂ ਡੀਸੀ ਸਾਹਿਬ ਤੇ ਵੀ ਘੱਟੋ ਘੱਟ ਵੀ ਪੰਜ ਸੱਤ ਵਾਰੀ ਗਏ, ਜਾ ਕੇ ਮੈਮੋਰੰਡਮ ਦਿੱਤਾ, ਲੇਕਿਨ ਡੀਸੀ ਸਾਹਿਬ ਨੇ ਸਾਨੂੰ ਇਹੀ ਆਸ਼ਵਾਸਨ ਦਿੱਤਾ ਸੀਗਾ ਵੀ ਤੁਹਾਡੀ ਸੜਕ 15 ਦਿਨਾਂ 'ਚ, 20 ਦਿਨਾਂ 'ਚ ਬਣ ਜਾਏਗੀ, ਪਰ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਕੰਮ ਨਹੀਂ ਹੋਇਆ। ਅਸੀਂ 4 ਮਹੀਨੇ ਪਹਿਲਾਂ ਦੁਬਾਰਾ ਡੀਸੀ ਸਾਹਿਬ ਨੂੰ ਇਹ ਕਿਹਾ, ਡੀਸੀ ਸਾਹਿਬ, ਤੁਸੀਂ ਸਾਨੂੰ ਬਹੁਤ ਵਾਰੀ ਆਸ਼ਵਾਸਨ ਦਿੱਤਾ, ਲੇਕਿਨ ਸਾਡੀ ਸੜਕ ਇਹ ਨਹੀਂ ਬਣ ਰਹੀ, ਇਹਦਾ ਕੀ ਕਾਰਨ ਹੈ? ਬਸ ਸਾਨੂੰ ਕਹਿੰਦੇ ਕੋਈ ਨਹੀਂ, ਅਸੀਂ ਅਗਲੀ ਮੀਟਿੰਗ ਕਰਕੇ ਤਹਿਸੀਲਦਾਰ ਸਾਹਿਬ ਨਾਲ ਕਰਕੇ ਨਿਸ਼ਾਨਦੇਹੀ ਕਰਵਾ ਕੇ ਤੁਹਾਡੀ ਸੜਕ ਬਣਾ ਜਾਏਗੀ, ਤੁਹਾਡਾ ਟੈਂਡਰ ਕਰਾ ਦਿਆਂਗੇ। ਪਰ ਇਸ ਤਰ੍ਹਾਂ ਦੀ ਕੋਈ ਵੀ ਟੈਂਡਰ ਨਹੀਂ ਹੋਇਆ। ਜਦੋਂ ਮੀਡੀਆ 'ਚ ਵਿੱਚ ਗੱਲ ਕਰਦੇ ਹਾਂ ਅਸੀਂ ਤੇ ਦੂਜੇ ਦਿਨ ਆ ਕੇ ਕਹਿ ਦਿੰਦੇ ਆ ਵੀ ਟੈਂਡਰ ਲਗਾ ਲੱਗਣ ਜੀ।
ਟੈਂਡਰ ਲੱਗਾ ਲੱਗਣ ਜੀ, ਜਦੋਂ ਡੇਟਾਂ ਪਾਈਆਂ ਜਾਂਦੀਆਂ ਨੇ, ਉਹਦੇ ਬਾਅਦ 'ਚ ਸਾਡਾ ਟੈਂਡਰ ਜਿਹੜਾ ਉਹ ਨਿਲ ਹੋ ਜਾਂਦਾ। ਸਾਨੂੰ ਇੱਥੇ ਰਹਿਣ ਦਾ ਬੜਾ ਹੀ ਮੁਸ਼ਕਲ ਹੈ। ਅਸੀਂ ਸੁਜਾਨਪੁਰ ਤੋਂ ਕੋਈ ਸਮਾਨ ਲਿਆਉਣਾ ਹੋਵੇ ਨਾ, ਤੇ ਆਟੋ ਨੂੰ ਕਹੀਏ ਵੀ ਭਾਜੀ ਸਾਡੇ ਪਿੰਡ ਸਮਾਨ ਲੈ ਕੇ ਜਾਣਾ, ਤੇ ਆਟੋ ਵਾਲੇ ਕਹਿੰਦੇ ਆ ਭਾਜੀ ਪਿੰਡ ਭਨਵਾਲ ਵਾਸੇ ਘੱਟੋ ਘੱਟ 100 ਪਿੰਡ ਆ ਇੱਥੇ ਦਾ। ਤੁਸੀਂ ਪਿੰਡਾਂ ਦੇ ਅਸੀਂ ਨਾਂ ਲਵਾਂਗੇ, ਮੈਰਾ, ਰਾਣੀਪੁਰ, ਥਰਿਆਲ, ਮਤਲਬ ਕਿ ਜੁਗਿਆਲ, ਸ਼ਾਹਪੁਰਕੰਡੀ, ਇਹ ਸਾਰਾ ਰੋਡ ਇੱਥੇ ਚੱਲਦਾ। 100 ਪਿੰਡ ਘੱਟੋ ਘੱਟ ਲੋਕ ਜਾਂਦੇ ਆ, 40 ਪਿੰਡਾਂ ਦੇ ਲੋਕ ਇਸ ਤਰ੍ਹਾਂ ਦੇ ਆ ਜਿਹੜਾ ਕਿ ਰੋਜ਼ ਦੀ ਰੋਜ਼ ਆਉਣ ਜਾਣ ਘੱਟੋ ਘੱਟ ਵੀ ਦੋ ਦੋ ਚਾਰ ਚਾਰ ਵਾਰੀ ਦਾ ਆਉਣ ਜਾਣ ਹੈਗਾ ਇਹਨਾਂ ਲੋਕਾਂ ਦਾ। ਪਰ ਲੋਕਾਂ ਨੇ ਸਾਨੂੰ ਆ ਕੇ ਬਾਰ-ਬਾਰ ਕਹਿੰਦੇ ਆ ਕਿ ਸਰਪੰਚ ਸਾਹਿਬ, ਪ੍ਰਧਾਨ ਜੀ, ਆ ਤੁਸੀਂ ਤੁਹਾਡੀਆਂ ਸੜਕਾਂ ਨਹੀਂ ਬਣ ਰਹੀਆਂ। ਪਰ ਅਸੀਂ ਕੀ ਕਹੀਏ? ਅਸੀਂ ਤੇ ਇਹੀ ਕਹਿੰਦੇ ਕਿ ਅਸੀਂ ਡੀਸੀ ਸਾਹਿਬ ਤੋਂ ਗਏ ਸੀ, ਅਸੀਂ ਮਹਿਕਮੇ ਤੋਂ ਗਏ ਸੀ। ਜਦੋਂ ਅਸੀਂ ਐਸਡੀਓ ਸਾਹਿਬ ਨਾਲ ਗੱਲ ਕਰੀਏ ਤੇ ਉਹ ਵੀ ਭਾਨੀਆਂ ਵਾਰ ਕੇ ਕਹਿੰਦੇ ਬਸ ਹੋ ਜਾਏਗਾ ਕੰਮ, ਹੋ ਜਾਏਗਾ ਕੰਮ। ਹੋਣਾ ਕਦੋਂ ਹੈ? ਸਾਨੂੰ ਇਸ ਨਰਕ 'ਚ ਕਦੋਂ ਕੱਢਣਾ ਹੈ? ਅਸੀਂ ਸਰਕਾਰ ਨਾਲ ਗੱਲਬਾਤ ਕਰੀਏ ਤੇ ਉਹ ਕਹਿੰਦੇ ਆ ਕਿ ਪੀਐਮ ਯੋਜਨਾ 'ਚ, ਪ੍ਰਧਾਨ ਮੰਤਰੀ ਯੋਜਨਾ 'ਚ ਆ। ਜਦੋਂ ਪ੍ਰਧਾਨ ਮੰਤਰੀ ਯੋਜਨਾ ਦੀ ਗੱਲ ਹੁੰਦੀ ਆ ਤੇ ਮੰਡੀ ਬੋਰਡ ਵਾਲੇ ਸਾਨੂੰ ਫਿਰ ਟਾਲ ਦਿੰਦੇ ਆ। ਮੰਡੀ ਬੋਰਡ ਵਾਲੇ ਕਹਿੰਦੇ ਕਿ ਪ੍ਰਧਾਨ ਮੰਤਰੀ ਯੋਜਨਾ ਕੰਮ ਕਰਨਾ ਹੈਗਾ। ਸਾਨੂੰ ਇਹ ਨਹੀਂ ਪਤਾ ਲੱਗਿਆ ਕਿ ਸਾਡੀ ਸੜਕ ਬਣੇਗੀ ਕਿ ਜਾਂ ਨਹੀਂ ਬਣੇਗੀ। ਇਸ ਕਰਕੇ ਅਸੀਂ ਸਾਰਿਆਂ ਨੇ ਅੱਜ ਪ੍ਰਦਰਸ਼ਨ ਕੀਤਾ। ਇਹ ਪਿੰਡਾਂ ਦੇ ਸਰਪੰਚ ਲੋਕ ਜਿਹੜੇ ਆਏ ਨੇ, ਇਹ ਇਹੀ ਕਹਿਣਾ ਚਾਹੁੰਦੇ ਆ ਕਿ ਸਾਡੀ ਸੜਕ ਬਣਾਓ, ਸਾਨੂੰ ਨਰਕ 'ਚ ਕੱਢੋ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।